ਜੈ ਗੁਰੂ ਵਾਲਮੀਕੀ। ਮੈਂ ਨਰਿੰਦਰ ਨਿੰਦੀ, ਆਦਿਵਾਸੀ ਗੁਰੂ ਗਿਆਨਨਾਥ ਪੂਰਨ ਸੰਘਰਸ਼ ਦਲ ਭਾਰਤ, ਵਾਲਮੀਕ ਤੀਰਥ ਅੰਮ੍ਰਿਤਸਰ ਤੋਂ ਡਿਸਟ੍ਰਿਕਟ ਪ੍ਰੈਜ਼ੀਡੈਂਟ ਹਾਂ ਜੀ ਇਸ ਸੰਸਥਾ ਦਾ। ਸਾਡਾ ਮਸਲਾ ਜੀ, ਇਹ ਮਸਲਾ ਸਾਡਾ ਪੁਰਾਣਾ ਆ। ਇਸੇ ਮਸਲੇ 'ਚ ਅਸੀਂ ਪਹਿਲੇ ਦੋ ਇਸੇ ਸਾਲ ਦੇ ਦੂਜੇ ਮਹੀਨੇ 'ਚ, ਫਰਵਰੀ 'ਚ ਅਸੀਂ ਪੀਏਪੀ ਚੌਂਕ 'ਚ ਵੀ ਧਰਨਾ ਦਿੱਤਾ। ਫਿਰ ਅਸੀਂ ਡੀ- ਉੱਨੀ ਤਰੀਕ ਨੂੰ ਡੀਆਈਜੀ ਦਫ਼ਤਰ ਅ, ਘਿਰਾਓ ਕੀਤਾ ਡੀ ਉੱਥੇ ਜਲੰਧਰ। ਸਾਡੀਆਂ ਮੰਗਾਂ ਇਹ ਹੈ, ਨੂਰਪੁਰ ਚੱਠੇ ਜੀ ਸਾਡਾ ਮੰਦਿਰ ਆ ਭਗਵਾਨ ਵਾਲਮੀਕ ਜੀ ਦਾ, ਉੱਥੇ ਮ- ਉਸ ਮੰਦਿਰ ਦੇ ਵਿੱਚ ਪਹਿਲੇ ਮਸਲਾ ਉਹਨਾਂ ਦਾ ਚੱਲਦਾ ਸੀਗਾ, ਜਿੱਦਾਂ ਆਪਸ ਵਿੱਚ ਇੱਕ ਪਾਸੇ ਅ, ਪੰ ਮਤਲਬ ਜ਼ਿਮੀਂਦਾਰ ਲੋਕ ਆ, ਕੁਝ ਬੰਦੇ ਸਾਡੇ ਉਹਨਾਂ ਨਾਲ ਰਲ ਕੇ ਉਹ ਸਾਡੇ ਜਿੱਦਾਂ ਮਤਲਬ ਅ, ਮੰਦਿਰ ਦੇ ਜਿਹੜੀ ਮੇਨ ਕਮੇਟੀ ਆ, ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦਿੰਦੇ। ਉਹਨਾਂ ਨਾਲ ਉੱਥੇ ਸ- ਇਹ ਇੱਦਾਂ ਉਹਨਾਂ ਨਾਲ ਰਲ ਕੇ, ਪ- ਪ੍ਰਸ਼ਾਸਨ ਦੇ ਨਾਲ ਰਲ ਕੇ।
ਮੰਦਰ ਕਾਹਦਾ?
ਇਹ ਭਗਵਾਨ ਵਾਲਮੀਕ ਮੰਦਿਰ ਆ।
ਠੀਕ ਹੈ ਜੀ।
ਦੇਖੋ ਜੀ, ਉਹਦੇ ਉੱਤੇ ਮੇਰੇ ਖਿਆਲ ਆ ਕਿ ਪੂਰੇ ਪੰਜਾਬ ਦੇ ਵਿੱਚ ਹਰ ਨੱਬੇ ਪਰਸੈਂਟ ਜਿਹੜੇ ਗੁਰਦੁਆਰੇ, ਮੰਦਿਰ, ਮਸਜਿਦ ਸਭ ਪੰਚਾਇਤੀ ਜਗ੍ਹਾ ਤੇ ਆ। ਠੀਕ ਆ ਜੀ। ਇਹ ਇਕੱਲਾ ਸਾਡਾ ਭਗਵਾਨ ਵਾਲਮੀਕ ਮੰਦਿਰ ਹੀ ਇਹਨਾਂ ਨੂੰ ਦਿਸਦਾ ਆ। ਉੱਥੇ ਇਹਨਾਂ ਨੇ ਸਾਡੇ ਜਿਹੜਾ ਵਾਲਮੀਕ ਅ, ਗਗਨ ਪ੍ਰਧਾਨ ਆ ਜੀ, ਉਹਦੇ ਤੇ ਨਜਾਇਜ਼ ਪਰਚੇ ਕਰਾਏ ਗਏ ਜ਼ਿਮੀਂਦਾਰਾਂ ਵੱਲੋਂ। ਉਹਨਾਂ ਨੇ ਸਾਡੇ ਐਸਸੀ ਭਰਾਵਾਂ ਨੂੰ ਸਾਡੇ ਜਾਤੀ ਸੂਚਕ ਸ਼ਬਦ ਬੋਲ ਕੇ ਗਾਲਾਂ ਕੱਢੀਆਂ, ਜਿਹਦੀ ਸਾਡੇ ਕੋਲ ਪ੍ਰੂਫ ਵੀ ਆ, ਵੀਡੀਓ ਵੀ ਆ। ਅਸੀਂ ਉਹ ਵੀਡੀਓ ਵੀ ਦਿੱਤੀਆਂ। ਜਿਹੜੇ ਪੁਲਿਸ ਅਫਸਰ ਆ ਉੱਥੋਂ ਦੇ ਸੀਗੇ, ਉਹਨਾਂ ਨੇ ਸਾਡਾ ਐਸਸੀ ਐਸਟੀ ਐਕਟ ਨੂੰ ਕੀਲੇ ਟੰਗ ਬੰਨ੍ਹ ਕੇ, ਉਹਦਾ ਬੇਅਦਬੀ ਕਰਕੇ ਉਹਨਾਂ ਬੰਦਿਆਂ ਨੂੰ ਕੁਛ ਨਹੀਂ ਕੀਤਾ, ਆਜ਼ਾਦ ਕਰ ਦਿੱਤਾ, ਯਾਨੀ ਕਿ ਬਾਹਰੋਂ ਬਾਹਰ ਪਰਚਾ ਅ, ਜ- ਉਹਨਾਂ ਦੀਆਂ ਜ਼ਮਾਨਤਾਂ ਕਰਾਤੀਆਂ। ਅਸੀਂ ਐਸਸੀ ਐਸਟੀ ਐਕਟ ਦੀ ਮੰਗ ਕੀਤੀ, ਉਹ ਨਹੀਂ ਲੱਗੀ। ਫਿਰ ਉਸ ਤੋਂ ਬਾਅਦ ਉੱਥੇ ਜਾ ਕੇ ਪੁਲਿਸ ਪ੍ਰਸ਼ਾਸਨ ਨੇ ਜਾ ਕੇ ਪਿੰਡ ਦੇ ਜ਼ਿਮੀਂਦਾਰਾਂ ਦੇ ਨਾਲ ਜਾ ਕੇ ਸਾਡੇ ਮੰਦਰ ਨੂੰ ਜਿੰਦਾ ਲਾਤਾ।
ਅੱਛਾ।
ਜਿੰਦਾ ਲਾਉਣ ਦਾ ਇਹ, ਜਦ ਕਿ ਸਾਡੇ ਉੱਥੇ ਕਮੇਟੀ ਮੈਂਬਰ ਨੇ ਪੁੱਛਿਆ ਕਿ ਪੁਲਿਸ ਅਫਸਰ ਨੂੰ, ਪ੍ਰਸ਼ਾਸਨ ਨੂੰ ਪੁੱਛਿਆ, ਡੀਐਸਪੀ ਸਾਹਿਬ ਨੂੰ ਕਿ ਤੁਹਾਡੇ ਕੋਲ ਕੁਛ ਤਾਂ ਹੋਊਗਾ, ਕੋਈ ਕੋਰਟ ਦਾ ਆਰਡਰ ਹੋਊਗਾ, ਜਿਸ ਕੋਰਟ ਦੇ ਆਰਡਰ ਨਾਲ ਤੁਸੀਂ ਜਿੰਦਾ ਲਾਇਆ।
ਹਾਂਜੀ।
ਉਸ ਬੰਦੇ ਦੀ ਬੇਅਦਬੀ ਕੀਤੀ ਗਈ, ਉਹਨੂੰ ਧੱਕੇ ਮਾਰੇ ਗਏ, ਉਹਨੂੰ ਕਹਿੰਦੇ ਇੱਥੇ ਪਰਚਾ ਦਿਓ। ਕਾਹਦਾ ਪਰਚਾ ਦਿਓ? ਉਹਨੇ ਕਤਲ ਕੀਤਾ ਕੋਈ? ਇਹ ਸਾਡੇ ਬੰਦੇ ਦਿਸਦੇ ਇਹਨਾਂ ਨੂੰ ਨਜਾਇਜ਼ ਪਰਚੇ ਦੇਣ ਨੂੰ। ਹੋਰ ਇੰਨੇ ਕੰਮ ਲੋਕੀ ਕਰਦੇ, ਉਹਨਾਂ ਤੇ ਪਰਚੇ ਨਹੀਂ ਹੁੰਦੇ, ਸਾਡੇ ਬੰਦਿਆਂ ਤੇ ਨਜਾਇਜ਼ ਪਰਚੇ। ਕੀ ਪੁੱਛ ਲਿਆ? ਬਿਨਾਂ ਕੋਰਟ ਦੇ ਆਰਡਰ ਤੋਂ ਸਾਡੇ ਮੰਦਰ ਨੂੰ ਇਹਨਾਂ ਨੇ ਜਿੰਦਾ ਲਾਇਆ। ਅਸੀਂ ਇਹ ਘਿਰਾਓ ਕੀਤਾ, ਮੰਗ ਕੀਤੀ। ਸਾਡੀ ਇਹ ਮੰਗ ਸੀਗੀ ਕਿ ਜਿਹੜੇ ਐਸਸੀ ਐਕਟ ਜਿਹੜੇ ਬੰਦਿਆਂ ਤੇ ਲੱਗਦਾ ਆ, ਉਹਨਾਂ ਤੇ ਐਸਸੀ ਐਕਟ ਲਾ ਕੇ ਉਹਨਾਂ ਨੂੰ ਪਰਚਾ ਕੀਤਾ ਜਾਵੇ। ਫਿਰ ਦੂਜੀ ਇਹ ਸੀਗਾ ਕਿ ਜਿਹੜੇ ਪੁਲਿਸ ਅਫਸਰ ਸੀਗੇ ਉਸ ਟਾਈਮ, ਜਿਨ੍ਹਾਂ ਨੇ ਵਧੀਕੀ ਕੀਤੀ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਸਾਨੂੰ ਆਸ਼ਵਾਸਨ ਦਿੱਤਾ ਗਿਆ ਸੀ ਕਿ ਇਹਨਾਂ ਦੇ, ਜਦੋਂ ਅਸੀਂ ਦੂਜੇ ਮਹੀਨੇ ਲਾਇਆ ਸੀ, ਦਸ ਦਿਨ ਦਾ ਟਾਈਮ ਲਿਆ ਸੀ, ਹੁਣ ਉੱਨੀ ਤਰੀਕ ਤੋਂ ਬਾਅਦ ਦੋ ਦਿਨ ਦਾ ਟਾਈਮ ਲਿਆ ਸੀਗਾ, ਬਾਈ ਤਰੀਕ ਨੂੰ ਫੇਰ ਮਿਲੇ, ਪਰ ਕੋਈ ਅੱਜ ਅਸੀਂ ਇਹਨਾਂ ਨੂੰ ਉੱਦਣ ਹੀ ਉੱਥੇ ਕਹਿ ਦਿੱਤਾ ਸੀ ਕਿ ਜੇ ਨਾ ਸਾਡੀ ਮੰਗ ਮੰਨੀ ਗਈ ਤਾਂ ਅਸੀਂ ਤੀਹ ਤਰੀਕ ਨੂੰ ਰੋਡ ਜਾਮ ਕਰਾਂਗੇ।
ਅੱਛਾ।
ਪਰ ਅੱਜ ਸਾਨੂੰ ਨਜ਼ਰਬੰਦ ਕਰ ਦਿੱਤਾ ਗਿਆ। ਮੈਨੂੰ ਮੇਰੇ ਘਰ 'ਚ ਨਜ਼ਰਬੰਦ ਕੀਤਾ ਪ੍ਰਸ਼ਾਸਨ ਨੇ। ਜੋਗਿੰਦਰ ਸਿੰਘ ਮਾਨ ਜੀ ਨੂੰ, ਸਾਡੇ ਕੌਮੀ ਚੇਅਰਮੈਨ, ਉਹਨਾਂ ਨੂੰ ਅਰੈਸਟ ਕਰ ਲਿਆ। ਦਿਲਵਰ ਬੁੱਟਰ ਪੰਜਾਬ ਪ੍ਰਚਾਰਕ, ਉਹਨੂੰ ਵੀ ਨਜ਼ਰਬੰਦ ਕੀਤਾ। ਇਹ ਨਜ਼ਰਬੰਦ ਕਰਕੇ ਕੀ ਸਰਕਾਰ ਸਾਨੂੰ ਇਹ ਸਾਡੀ ਆਵਾਜ਼ ਨੂੰ ਦੱਬਣਾ ਚਾਹੁੰਦੀ ਆ? ਸਾਡੀ ਆਵਾਜ਼ ਇੱਦਾਂ ਨਹੀਂ ਦੱਬ ਹੋਣੀ। ਇੱਕ ਦਿਨ ਨਜ਼ਰਬੰਦ ਕਰ ਲੈਣਗੇ, ਕਿੰਨੇ ਦਿਨ ਨਜ਼ਰਬੰਦ ਕਰ ਲੈਣਗੇ ਸਾਨੂੰ? ਠੀਕ ਹੈ ਨਾ? ਅਸੀਂ ਕੋਈ ਕਤਲ ਨਹੀਂ ਕੀਤਾ, ਕੋਈ ਬੇਈਮਾਨੀ, ਕਿਸੇ ਕੋਈ ਕਿਸੇ ਨੂੰ ਮਾਰਿਆ ਨਹੀਂਗਾ ਕਿ ਜਿਹੜਾ ਸਾਨੂੰ ਪੱਕਾ ਬੰਦ ਕਰ ਦੇਣਗੇ। ਠੀਕ ਹੈ ਨਾ? ਸਾਡਾ ਸੰਵਿਧਾਨਕ ਹੱਕ ਆ ਆਪਣਾ ਪ੍ਰੋਟੈਸਟ ਕਰਨਾ, ਸਾਡਾ ਸੰਵਿਧਾਨਕ ਹੱਕ ਆ, ਪਰ ਇਹ ਸਾਡੇ ਕੋਲੋਂ ਖੋਹਿਆ ਜਾ ਰਿਹਾ ਸੰਵਿਧਾਨ ਦੇ ਖਿਲਾਫ ਜਾ ਕੇ। ਸਾਡੇ ਪ੍ਰਸ਼ਾਸਨ ਨੇ ਅੱਜ ਜਿੱਦਾਂ ਮੈਨੂੰ ਨਜ਼ਰਬੰਦ ਕੀਤਾ ਆ, ਇਹ ਨਜਾਇਜ਼ ਤੌਰ 'ਤੇ ਸੰਵਿਧਾਨਕ ਦੇ ਖਿਲਾਫ, ਸੰਵਿਧਾਨ ਦੇ ਖਿਲਾਫ ਆ। ਠੀਕ ਹੈ ਨਾ? ਇਹ ਪੰਜਾਬ ਲੈਵਲ 'ਤੇ ਆ, ਕਿਉਂਕਿ ਜਿਸ ਦਿਨ ਅਸੀਂ ਦੂਜੇ ਮਹੀਨੇ ਧਰਨਾ ਲਾਇਆ ਸੀ, ਉਸ ਧਰਨੇ ਦੇ ਵਿੱਚ ਸਾਡੇ ਸਤਿਗੁਰ ਗੁਰੂ ਗਿਆਨਨਾਥ ਮਹਾਰਾਜ ਦੀ ਗੱਦੀ ਦੇ ਬਿਰਾਜਮਾਨ ਸਤਿਗੁਰ ਗਿਰਧਾਰੀ ਨਾਥ ਜੀ ਮਹਾਰਾਜ ਵਾਲਮੀਕ ਤੀਰਥ ਤੋਂ ਉਹ ਵੀ ਆਏ ਸੀ। ਹੁਣ ਇਹ ਮਸਲਾ ਅੱਜ ਜਿੱਦਾਂ ਸਾਨੂੰ ਨਜ਼ਰਬੰਦ ਕੀਤਾ ਗਿਆ, ਹੁਣ ਇਹ ਮਸਲਾ ਪਹਿਲੇ ਨਾਲੋਂ ਜ਼ਿਆਦਾ ਗਰਮ ਹੋਊਗਾ। ਯਾਨੀ ਹੋਰ ਬਹੁਤ ਥਾਣਿਆਂ ਦੇ ਵਿੱਚ ਸਾਡੇ S C S T act ਦੇ ਬਹੁਤ ਪੈਂਡਿੰਗ ਕੇਸ ਪਏ ਆ, ਜਿਹੜੇ ਪਰਚੇ ਪਏ ਆ, ਦਰਖਾਸਤਾਂ ਦਿੱਤੀਆਂ ਪਈਆਂ, ਪ੍ਰੂਫ ਵੀ ਦਿੱਤੇ ਪਏ, ਕੋਈ ਪਰਚੇ ਦਰਜ ਨਹੀਂ ਹੁੰਦੇ ਪਏ। ਉਹ ਵੀ ਅਸੀਂ ਇਹ ਮੰਗ ਮੰਗਣੀ ਸੀ ਵੀ ਉਹ ਵੀ ਇਹਨਾਂ ਨੂੰ ਦਿੱਤੇ ਪਏ ਆ ਨਾਲ ਅਸੀਂ ਫਾਈਲ ਬਣਾ ਕੇ ਕਿ ਆਹ ਵੀ ਸਾਡੇ ਨਾਲ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਨਹੀਂ ਨਹੀਂ, ਸਿਰਫ ਮੰਦਰ ਦਾ ਵੀ ਪੰਚਾਇਤ ਜਿਹੜੀ ਆ, ਕੁਛ ਬੰਦੇ ਰਲ ਕੇ ਉਹਨੂੰ ਜਿੰਦਾ ਲਾਤਾ ਕਿ ਅਸੀਂ ਜੀ ਇਹ ਪੰਚਾਇਤੀ ਜਗ੍ਹਾ 'ਚ ਆ। ਇਸ ਕਰਕੇ ਆ ਕਿ ਪੰਚਾਇਤੀ ਜਗ੍ਹਾ ਦੇ ਵਿੱਚ ਤਾਂ ਮਤਲਬ ਬਹੁਤ ਦੁਨੀਆ ਆ, ਇਹ ਇਹਨਾਂ ਨੇ ਆਪਸ ਵਿੱਚ ਸਾਡੇ ਬੰਦਿਆਂ ਨੂੰ ਕਰਕੇ ਅਤੇ ਜਿੰਦੇ ਲਾਤੇ। ਇਹਨਾਂ ਨੇ ਨਜ਼ਰਬੰਦ ਕਰਤਾ, ਕੋਈ ਗੱਲ ਨਹੀਂ। ਇਸ ਤੋਂ ਅਗਾਂਹ ਹੁਣ ਅਸੀਂ ਜਿਹੜਾ ਕੰਮ ਕਰਾਂਗੇ ਉਹ ਪੂਰੇ ਪੰਜਾਬ ਲੈਵਲ 'ਤੇ ਹੋਊਗਾ। ਅੱਜ ਤਾਂ ਇਕੱਲਾ ਭੋਗਪੁਰ ਅਤੇ ਅੰਮ੍ਰਿਤਸਰ ਹੋਣਾ ਸੀਗਾ। ਠੀਕ ਹੈ ਜੀ। ਇਸ ਤੋਂ ਅਗਾਂਹ ਹੁਣ ਅਗਲਾ ਸਟੈਪ ਅਸੀਂ ਮਹਾਰਾਜ ਨਾਲ, ਜੋਗਿੰਦਰ ਸਿੰਘ ਮਾਨ ਜੀ ਨਾਲ ਮੀਟਿੰਗ ਹੋਊਗੀ ਸਾਡੀ। ਜਿੱਦਾਂ ਮੀਟਿੰਗ ਹੋਊਗੀ, ਜਿੱਦਾਂ ਉਹਨਾਂ ਦੇ ਅਗਾਂਹ ਹੁਕਮ ਹੋਊਗਾ, ਫਿਰ ਉਸ ਹਿਸਾਬ ਨਾਲ ਹੀ। ਸ਼ਾਸਨ ਨੂੰ ਇਹੀ ਕਿ ਇੱਦਾਂ ਸਾਡੀ ਆਵਾਜ਼ ਨਹੀਂ ਦੱਬੀ ਜਾ ਸਕਦੀ। ਇਹ ਇੱਕ ਇੱਕ ਬੰਦੇ ਨੂੰ ਅਰੈਸਟ ਕਰ ਲਓਗੇ, ਨਜ਼ਰਬੰਦ ਕਰ ਲਓਗੇ, ਸਾਡਾ ਸਮਾਜ ਬਹੁਤ ਵੱਡਾ ਆ। ਅਸੀਂ ਸਾਡੀ ਜਿਹੜੀ ਸੰਸਥਾ ਆ ਉਹ ਸਮਾਜ ਵਾਸਤੇ ਹਰ ਟਾਈਮ ਦਿਨ ਰਾਤ ਅਸੀਂ ਤਾਂ ਆਪਣੀਆਂ ਧੌਣਾਂ ਕਟਾਉਣ ਲਈ ਤਿਆਰ ਆਪਣੇ ਸਮਾਜ ਲਈ। ਸਾਨੂੰ ਕੋਈ ਫਰਕ ਨਹੀਂ ਪੈਂਦਾ ਨਜ਼ਰਬੰਦ ਕਰਤਾ, ਕੋਈ ਗੱਲ ਨਹੀਂ, ਇੱਕ ਦਿਨ ਕਰਤਾ, ਪਰ ਇਹ ਜਿਹੜਾ ਪ੍ਰੋਟੈਸਟ ਆ ਇਹ ਹੁੰਦੇ ਰਹਿਣਗੇ ਜਿੰਨਾ ਚਿਰ ਸਾਡੇ ਸਮਾਜ ਦੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਜਿੰਨਾ ਚਿਰ ਸਾਡੇ ਸਮਾਜ ਨਾਲ ਧੱਕਾ ਹੁੰਦਾ ਰਹੂਗਾ, ਅਸੀਂ ਇੱਦਾਂ ਹੀ ਪ੍ਰੋਟੈਸਟ ਕਰਦੇ ਰਵਾਂਗੇ।